ਉੱਪਰ ਅਜੇ ਤੱਕ ਵੀ ਪੰਜਾਬ ਦੀ ਪੁਲਿਸ ਐਡਮਿਨਿਸਟ੍ਰੇਸ਼ਨ ਵੱਲੋਂ ਕੋਈ ਐਕਸ਼ਨ ਨਹੀਂ ਲਿਆ ਗਿਆ, ਨਾ ਕੋਈ ਕਾਰਵਾਈ ਕੀਤੀ ਗਈ। ਇਸ ਬਾਰੇ ਤਾਂ ਅਸੀਂ ਬਾਰ-ਬਾਰ ਇਹ ਪੁੱਛ ਰਹੇ ਹਾਂ ਕਿ ਕਿੱਥੇ ਹੈ ਉਹ ਕਾਰਵਾਈਆਂ? ਪਹਿਲੇ ਉਹ ਕੁਛ ਤਾਂ ਐਗਜ਼ਾਮਪਲ ਸੈੱਟ ਕਰਦੇ ਕਿ ਜਿਨ੍ਹਾਂ ਨੇ ਆਲਰੇਡੀ ਲਾਰੈਂਸ ਬਿਸ਼ਨੋਈ ਵਰਗਿਆਂ ਦੀ ਜਿਹੜੇ ਇੱਥੇ ਇੰਟਰਵਿਊਜ਼ ਹੋਈਆਂ ਜੇਲ੍ਹਾਂ ਦੇ ਵਿੱਚ, ਉੱਥੇ ਡੀਐਸਪੀ ਦੇ ਉੱਤੇ ਜਿਹੜੇ ਐਲੀਗੇਸ਼ਨਸ ਲੱਗੇ ਸੀ, ਹੁਣ ਤੱਕ ਉਸ ਤੇ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ।
ਠੀਕ ਹੈ।
ਅਸੀਂ ਤਾਂ ਇਹ ਕਹਿ ਰਹੇ ਹਾਂ ਤੁਸੀਂ ਕੁਛ ਤਾਂ ਇੱਕ ਐਗਜ਼ਾਮਪਲ ਸੈੱਟ ਕਰਦੇ। ਪੰਜਾਬ ਦੇ ਭਗਵੰਤ ਮਾਨ ਸੀਐਮ ਮਾਨ ਨੇ ਕਿਹਾ ਸੀਗਾ, ਭਗਵੰਤ ਮਾਨ ਜੀ ਨੇ, ਕਿ ਅਸੀਂ ਗੋਲਡੀ ਬਰਾੜ ਫੜ ਲਿਆ, ਹਜੇ ਤੱਕ ਉਸ ਤੇ ਕੋਈ ਜਸਟੀਫਿਕੇਸ਼ਨ, ਗੋਲਡੀ ਬਰਾੜ ਕਿੱਥੇ ਹੈ? ਗੋਲਡੀ ਬਰਾੜ ਕੋਈ ਨਹੀਂ ਫੜਿਆ ਗਿਆ। ਔਰ ਆਈ ਵਿਸ਼, ਮੈਂ ਉਮੀਦ ਕਰਦੀ ਹਾਂ ਕਿ ਜਿਸ ਤਰ੍ਹਾਂ ਦੇ ਨਾਲ ਇਹ 72 ਘੰਟਿਆਂ ਦਾ ਪ੍ਰਚਾਰ ਜਿਹੜਾ ਇਹ ਕਰਨ ਜਾ ਰਹੇ ਨੇ, ਇਹ ਵੈਸੇ ਤਾਂ ਪ੍ਰਹਾਰ ਕਹਿ ਰਹੇ ਨੇ, ਮੈਨੂੰ ਇਹ ਪ੍ਰਚਾਰ ਜ਼ਿਆਦਾ ਲੱਗ ਰਿਹਾ।
ਠੀਕ ਹੈ,
ਆਈ ਵਿਸ਼ ਕਿ ਇਹ ਨਾ ਹੋਏ ਪ੍ਰਚਾਰ। ਜਿਸ ਤਰ੍ਹਾਂ ਪਹਿਲੇ ਕੇਜਰੀਵਾਲ ਸਾਹਿਬ ਨੇ ਕਿਹਾ ਸੀਗਾ ਕਿ ਤੁਸੀਂ ਇੱਕ ਰੈਲੀ ਦੇ ਵਿੱਚ ਯਾਦ ਹੋਏਗਾ, ਉਹਨਾਂ ਨੇ ਕਿਹਾ ਸੀਗਾ ਕਿ ਪੰਜਾਬ ਦੇ ਵਿੱਚ ਗੈਂਗਸਟਰ ਧਿਆਨ ਰੱਖਣ, 24 ਘੰਟੇ ਦੇ ਵਿੱਚ ਪੰਜਾਬ ਛੱਡ ਦੇਣ, ਨਹੀਂ ਤੇ ਤੁਹਾਡਾ ਹਾਲ ਦੇਖਿਓ ਅਸੀਂ ਕੀ ਕਰਾਂਗੇ।
ਮੈਂ ਤਰਨ ਤਾਰਨ ਦਾ ਜ਼ਿਕਰ ਕੀਤਾ ਸੀ, ਉਹਨਾਂ ਨੇ ਤਰਨ ਤਾਰਨ ਚ ਹੀ ਕਿਹਾ ਇੱਕ ਹਫ਼ਤੇ ਚ ਕਹਿੰਦੇ ਸੀ ਕਿ ਛੱਡ ਜਾਓ ਪੰਜਾਬ।
ਘੰਟੇ ਉਹਦੇ ਵਰਗੇ ਨਾ ਚਲੋ ਇੱਕ ਹਫਤਾ ਹੋ ਜਾਏ, ਇੱਕ ਹਫਤਾ ਲੈ ਲੈਣ ਜਿੱਦਾਂ ਮਰਜ਼ੀ, ਇਹ ਉਹ ਇੱਕ ਹਫਤਾ ਇਹ 72 ਘੰਟਿਆਂ ਵਰਗਾ ਨਾ ਹੋਏ। ਆਈ ਵਿਸ਼ ਕਿ ਇਸ ਉੱਪਰ ਵੀ ਕੋਈ ਕੰਮ ਵਧੀਆ ਤਰੀਕੇ ਨਾਲ ਕੀਤਾ ਜਾ ਸਕੇ।
ਠੀਕ ਹੈ।
ਗੈਂਗਸਟਰ ਦਾ ਮੁੱਦਾ ਬਹੁਤ ਵੱਡਾ ਮੁੱਦਾ ਹੈਗਾ, ਜਿਹੜਾ ਕਿ ਹੁਣ ਤੱਕ ਇਸ ਉੱਪਰ ਕਈ ਸਾਰੀਆਂ, ਜੇ ਇਹਨਾਂ ਨੇ ਜਿਸ ਤਰ੍ਹਾਂ ਦੱਸਿਆ ਆਮ ਆਦਮੀ ਪਾਰਟੀ ਦੇ ਪ੍ਰਵਕਤਾ ਕਿ ਉਹਨਾਂ ਦੇ ਰਿਸ਼ਤੇਦਾਰਾਂ ਤੇ ਵੀ ਕਾਰਵਾਈਆਂ, ਉਹਨਾਂ ਤੇ ਸੁਣਵਾਈ, ਉਹਨਾਂ ਦੇ ਰਿਸ਼ਤੇਦਾਰਾਂ ਤੇ ਵੀ ਘਰਾਂ 'ਚ ਜਾ ਕੇ ਅਸੀਂ ਸਾਰੇ ਚੈਕਿੰਗ ਕਰਾਂਗੇ। ਲੇਕਿਨ ਆਈ ਵਿਸ਼ ਕਿ ਇਹ ਉਹ ਗੱਲ ਭੁੱਲੇ ਨਹੀਂ ਹੋਣਗੇ ਜਿਸ ਵੇਲੇ ਇੱਥੇ ਬਟਾਲਾ ਦੇ ਮੌਜੂਦਾ ਐਮਐਲਏ ਸ਼ਹਿਰੀ ਕਲਸੀ ਦੇ ਉੱਤੇ ਜੱਗੂ ਭਗਵਾਨਪੁਰੀਆ ਦੇ ਭੈਣ ਨੇ ਐਲੀਗੇਸ਼ਨ ਲਗਾਏ ਸੀਗੇ ਕਿ ਉਹਦੀ ਸਿਸਟਰ ਨੇ ਕਿਹਾ ਸੀਗਾ ਕਿ ਅਸੀਂ ਸ਼ਹਿਰੀ ਕਲਸੀ ਦੀ ਮਦਦ ਕੀਤੀ ਹੈ, ਹੁਣ ਸ਼ਹਿਰੀ ਕਲਸੀ ਸਾਡਾ ਅੱਗੇ ਆ ਕੇ ਸਾਥ ਦੇ। ਕਿਆ ਇਸ ਉੱਪਰ ਮੈਨੂੰ ਦੱਸਣਗੇ ਕਿ ਆਪਣੀ ਇਸ ਉੱਪਰ ਵੀ ਕੋਈ ਕਾਰਵਾਈਆਂ ਹੋਣਗੀਆਂ? ਤੁਹਾਡੇ ਆਪਣੇ ਹੀ ਐਮਐਲਏ ਦੇ ਉੱਪਰ ਕਈ ਸਾਰੇ ਐਲੀਗੇਸ਼ਨਸ ਲੱਗੇ ਨੇ, ਇਸ ਉੱਪਰ ਤੁਸੀਂ ਬਿਆਨ ਦਿਓਗੇ ਕਿ ਕੀ ਉਸ ਤੇ ਹੁਣ ਪੰਜਾਬ ਸਰਕਾਰ ਕੋਈ ਕਾਰਵਾਈ ਕਰੇਗੀ?
ਠੀਕ ਹੈ,
ਅਸੀਂ ਤੇ ਜਾਣਨਾ ਚਾਹੁੰਦੇ ਹਾਂ ਕਿ ਪਹਿਲੇ ਪੁਰਾਣੀਆਂ ਐਗਜ਼ਾਮਪਲਾਂ ਸੈੱਟ, ਅਸੀਂ ਬਾਕੀ ਚੀਜ਼ਾਂ ਦਾ welcome ਕਰਦੇ ਹਾਂ।
ਠੀਕ ਹੈ, ਚਲੋ ਮੈਂ ਠੀਕ ਹੈ, ਤੁਹਾਡਾ ਪੁਆਇੰਟ ਜਿਹੜਾ ਤੁਸੀਂ ਜ਼ਿਕਰ ਕਰ ਰਹੇ ਹੋ ਜਾਂ ਕਰਨਾ ਚਾਹ ਰਹੇ ਹੋ, ਬੇਸਿਕਲੀ ਤੁਸੀਂ ਇੱਕ ਤਾਂ ਜਿਹੜੇ ਵਿਦੇਸ਼ਾਂ ਵਾਲਾ ਜ਼ਿਕਰ ਹੈ ਉਸ ਦੀ ਗੱਲ ਕਰ ਰਹੇ ਹੋ। ਚਲੋ ਆਪਾਂ ਥੋੜ੍ਹਾ ਜਿਹਾ ਚਰਚਾ ਨੂੰ ਅੱਗੇ ਵਧਾਉਂਦੇ ਹਾਂ। ਮੈਨੂੰ ਲੱਗਦਾ ਕਿ ਢੀਂਡਸਾ ਸਾਹਿਬ ਸਾਡੇ ਨਾਲ ਬੈਠੇ ਹੋਏ ਨੇ, ਰਿਐਕਟ ਕਰਨਗੇ। ਇੱਕ ਵਾਰੀ ਮੈਂ ਸਨੀ ਜੀ ਔਰ ਸੋਈ ਸਾਹਿਬ ਦਾ ਰੁਖ ਕਰਵਾਂ, ਪਹਿਲਾਂ ਬੀਜੇਪੀ ਦਾ ਰੁਖ ਕਰਦਾ ਹਾਂ। ਸੋਈ ਸਾਹਿਬ, ਸਵਾਲ ਸੇਮ ਹੈ, 72 ਘੰਟਿਆਂ ਵਾਲਾ ਫਾਰਮੂਲਾ ਦਮਦਾਰ ਨਜ਼ਰ ਆ ਰਿਹਾ ਹੈ।
ਦੇਖੋ, ਆ ਤੇ ਹੁੰਦਾ ਤੁਸੀਂ ਤੇ punjab police ਨੂੰ ਪਹਿਲਾਂ ਤੇ ਮੈਂ ਨਾ ਬਹੁਤ ਸਨਮਾਨ ਦੀ ਨਿਗਾਹ ਨਾਲ ਵੇਖਦਾ ਆ। ਉਹ ਪੁਲਿਸ ਹੈ ਜਿਨੇ 80 ਤੇ 90 ਦੇ ਦਹਾਕੇ 'ਚ ਉਗਰਵਾਦ ਨੂੰ ਖਤਮ ਕੀਤਾ। ਅੱਜ punjab police ਰਾਜਨੀਤੀ ਦੀ ਭੇਟ ਚੜ੍ਹ ਕੇ ਤੇ ਇਹਨਾਂ ਦੇ ਪ੍ਰਚਾਰ 'ਚ ਸ਼ਾਮਲ ਹੋ ਗਈ। ਦੇਖੋ, ਕਮਾਲ ਦੀ ਗੱਲ ਕਰਦੇ ਹੋ ਤੁਸੀਂ। ਮੈਂ ਕਹਿੰਦਾ ਵੀ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਪ੍ਰਵਕਤਾ ਦੀ ਗੱਲਾਂ ਸੁਣੋ। ਜੇ ਅਸੀਂ ਆਇਡੈਂਟੀਫਾਈ ਕਰ ਲਏ, ਅਸੀਂ ਇਹ ਕਰ ਲਿਆ, ਉਹ ਅਸੀਂ ਉਹ ਕਰ ਲਿਆ, ਤੁਹਾਨੂੰ ਕੋਈ ਰੋਕਦਾ ਪਿਆ ਉਹਨਾਂ ਨੂੰ ਫੜਨ ਨੂੰ, ਮਾਰਨ ਨੂੰ? ਤੁਸੀਂ ਦੱਸ ਕੇ ਮਾਰੋਗੇ? ਆਪਰੇਸ਼ਨ ਸੰਦੂਰ ਕੀਤਾ ਗਿਆ ਸੀਗਾ, ਪਾਕਿਸਤਾਨੀਆਂ ਨੂੰ ਰਾਤੀ 1:30 ਵਜੇ ਕੀਤਾ ਗਿਆ ਸੀਗਾ, ਉਹਨਾਂ ਦੇ 9 ਜਿਹੜੇ ਕੈਂਪ ਢਾਏ ਗਏ ਸੀਗੇ, ਦੱਸ ਕੇ ਢਾਏ ਗਏ ਸੀਗੇ? ਤੁਹਾਡੇ ਕੋਲ ਤੁਸੀਂ ਬੰਦੇ, ਤੁਸੀਂ ਇਹਦਾ ਮਤਲਬ ਹੈ ਤੁਹਾਨੂੰ ਪਤਾ ਹੈ 70 ਗੈਂਗ ਨੇ ਇਸ ਵਕਤ। ਜੇ ਤੁਸੀਂ ਗੂਗਲ ਤੇ ਸਰਚ ਮਾਰੋ ਜਾਂ ਕਿਤੇ ਹੋਰ ਸਰਚ ਮਾਰਦੇ ਹੋ, 500 ਗੁਰਗੇ ਕੰਮ ਕਰਦੇ ਨੇ। ਤੁਹਾਨੂੰ ਪਤਾ ਹੈ? ਜੇ ਤੁਹਾਨੂੰ ਪਤਾ ਹੈ ਤਾਂ ਤੁਹਾਨੂੰ ਫੜਨ ਨੂੰ ਕੌਣ ਰੋਕ ਰਿਹਾ ਹੈ? ਤੁਹਾਡੀ ਗੋਲੀਆਂ ਕਿੱਥੇ ਚਲੇ ਗਈਆਂ ਨੇ? ਕੀ ਤੁਹਾਡੀਆਂ ਸਟੇਨ ਗੰਨਾਂ, ਤੁਹਾਡੀ AK-47 ਨਾਲ ਤੁਹਾਡੇ ਬੰਦੇ ਕਿੱਥੇ ਚਲੇ ਗਏ ਨੇ? ਤੁਸੀਂ ਲੋਕਾਂ ਨੂੰ ਪ੍ਰਚਾਰ ਕਰਕੇ ਟੀਵੀ ਤੇ ਆ ਕੇ ਕਿ ਹਾਂਜੀ ਅਸੀਂ ਹੁਣ 72 ਘੰਟੇ ਸਾਡੇ ਕੋਲ ਹੋ ਗਏ, ਇਹਦਾ ਮਤਲਬ 404 ਸਾਲ ਤੁਸੀਂ ਸੁੱਤੇ ਰਹੇ, 4 ਸਾਲ ਤੁਸੀਂ ਲੋਕਾਂ ਨੂੰ ਮਰਨ ਵਾਸਤੇ ਛੱਡਤਾ। ਤੁਹਾਡੇ ਉੱਪਰ ਜੇ ਹੁਣ ਮੈਂ ਪੁਰਾਣੀ ਧਾਰਾ IPC ਦੀ ਕਰਾਂ, 302 ਦੇ ਪਰਚੇ ਹੋਣੇ ਚਾਹੀਦੇ ਨੇ। ਤੁਸੀਂ 350 ਬੰਦਾ ਪੰਜਾਬ ਦਾ ਮਰਵਾਇਆ, ਤੁਸੀਂ ਸਿੱਧੂ ਮੂਸੇਵਾਲਾ ਮਰਵਾਇਆ, ਤੁਹਾਨੂੰ ਪਤਾ ਸੀਗਾ ਗੈਂਗਸਟਰ ਕਿੱਥੇ ਨੇ। ਤੁਸੀਂ ਪੰਜਾਬ ਨੂੰ ਗੈਂਗਲੈਂਡ ਬਣਾਇਆ। ਪੰਜਾਬ ਗੈਂਗਲੈਂਡ ਬਣਿਆ ਕਿਉਂ? ਕਿਉਂਕਿ ਆ ਸਰਕਾਰ ਦੀ ਰਾਜਨੀਤੀ ਇੱਛਾ ਸ਼ਕਤੀ ਦੀ ਕਮੀ ਸੀ, ਸਰਕਾਰ ਚੁੱਪ ਸੀ। ਫੀਅਰ ਆਫ ਬੀਇੰਗ ਕਾਟ, ਫੜੇ ਜਾਣ ਦਾ ਡਰ ਪੰਜਾਬ 'ਚ ਨਹੀਂ ਸੀ। ਫੀਅਰ ਆਫ ਬੀਇੰਗ ਪਨਿਸ਼ਡ, ਫੜੇ ਜਾਣ ਤੋਂ ਬਾਅਦ ਉਹਨੂੰ ਸਜ਼ਾ ਦਾ ਡਰ ਨਹੀਂ ਸੀ। ਉਹ ਯੂਪੀ ਵਰਗਾ ਰਾਜ ਨਹੀਂ ਸੀ ਕਿ ਲੋਕਾਂ ਦੀ ਜ਼ਿੰਦਗੀ ਬਚਾਣੀ ਹੈ।
ਤੇ 72 ਘੰਟਿਆਂ ਵਾਲੇ ਫਾਰਮੂਲੇ ਨਾਲ ਵੀ ਤੁਹਾਨੂੰ ਲੱਗਦਾ ਕਿ ਉਹ ਦਿਲ ਦੇ ਵਿੱਚ ਡਰ ਨਹੀਂ ਆਏਗਾ ਗੈਂਗਸਟਰਾਂ ਦੇ?
3.25 ਕਰੋੜ ਪੰਜਾਬੀਆਂ ਨੂੰ ਬਚਾਉਣਾ ਹੈ। ਤੁਸੀਂ ਸਿਰਫ ਔਰ ਸਿਰਫ ਕੋਸ਼ਿਸ਼ ਕੀਤੀ। ਤੁਸੀਂ ਡਰ ਕਿੱਦਾਂ ਪੈਦਾ? ਡਰ ਤੁਸੀਂ ਤਾਂ ਉਹਨਾਂ ਨੂੰ ਅੱਜ ਕਹਿੰਦੇ ਨਾ ਜੀ ਕੀ ਹੁੰਦਾ ਹੈ ਕਿ ਪੰਜਾਬ ਪੁਲਿਸ ਕਹਿੰਦੀ ਹੈ ਜੀ ਅਸੀਂ ਹਾਂ ਜੀ ਅਸੀਂ ਆਇਡੈਂਟੀਫਾਈ ਕਰ ਲਿਆ ਜੀ, ਅਸੀਂ ਆ ਰਹੇ ਹਾਂ ਜੀ।
ਹੂੰ
ਤੁਸੀਂ ਮਾਰ ਕੇ ਦੱਸੋ, ਤੁਸੀਂ ਫੜ ਕੇ ਦੱਸੋ। 72 ਘੰਟੇ ਮੰਗਦੀ ਪੰਜਾਬ ਪੁਲਿਸ। ਤੁਹਾਡੇ ਚੈਨਲ ਤੇ ਗੌਰਵ ਸ਼ੁਕਲਾ ਜੀ, ਤੁਹਾਡੇ ਚੈਨਲ ਤੇ ਆਂਦੇ DGP ਸਾਹਿਬ, ਤੁਹਾਡੇ ਚੈਨਲ ਤੇ ਮੁੱਖ ਮੰਤਰੀ ਆਂਦਾ, who is home minister, ਕਿ ਦੇਖੋ ਜੀ ਅਸੀਂ ਪਿਛਲੇ 72 ਘੰਟਿਆਂ ਦੇ ਵਿੱਚ 70 ਗੈਂਗ ਚੱਲਦੇ ਸੀਗੇ ਪੰਜਾਬ 'ਚ, 60 ਖਤਮ ਕਰ ਦਿੱਤੇ, 500 ਗੁਰਗੇ ਸੀਗੇ, 450 ਗੁਰਗਿਆਂ ਨੂੰ ਅਸੀਂ ਫੜ ਲਿਆ ਜਾਂ ਮਾਰ ਦਿੱਤਾ।
ਹੂੰ ਹੂੰ
ਆ ਆਂਦਾ ਆ ਕੀ ਗੱਲ ਹੋ ਗਈ? ਤੁਸੀਂ ਜੀ ਅਸੀਂ ਕਰਾਂਗੇ ਜੀ 72 ਘੰਟੇ। Are you making a fool of yourself? ਜਾਂ ਤੁਸੀਂ ਸਾਨੂੰ ਪੰਜਾਬ ਪੁਲਿਸ ਨੂੰ ਬੇਵਕੂਫ ਬਣਾ ਰਹੇ ਹੋ, ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾ ਰਹੇ ਹੋ?
ਹੂੰ
ਪੰਜਾਬ ਗੈਂਗਲੈਂਡ ਬਣਿਆ ਹੈਗਾ ਪੁਲਿਸ, ਪੋਲੀਟੀਸ਼ੀਅਨਸ ਇਹਨਾਂ ਦੀ ਰਹਿਨੁਮਾਈ ਕਰਕੇ, ਚਾਹੇ ਉਹ ਕਾਂਗਰਸ ਦੇ ਲੀਡਰ ਹੋਣ।
ਹੂੰ ਮਤਲਬ ਤੁਹਾਨੂੰ ਲੱਗਦਾ ਕਿ ਗੈਂਗਲੈਂਡ 4 ਸਾਲ ਚ ਬਣ ਗਿਆ ਆਮ ਆਦਮੀ ਪਾਰਟੀ ਦੇ ਕਾਰਜਕਾਲ 'ਚ?
ਦੇਖੋ, ਮੈਂ ਨਹੀਂ ਕਹਿ ਰਿਹਾ ਕਿ ਆਮ ਆਦਮੀ ਪਾਰਟੀ ਦੇ ਕਿਹਦੇ ਚ ਕਾਂਗਰਸ ਹੀ ਪੂਰੀ ਤਰ੍ਹਾਂ ਇਨਵੋਲਵ ਰਹੀ ਹੈ, ਜੱਗੂ ਭਗਵਾਨਪੁਰੀਏ ਦੇ ਕਿਹਦੇ ਨਾਲ ਰਿਲੇਸ਼ਨ ਸੀਗੇ ਜਾਂ ਕਿਹਦੇ ਨਾਲ ਨਹੀਂ ਸੀਗੇ, everybody knows about it.
ਹੂੰ
But ਇਸ ਵਕਤ ਜੋ ਇਹਨਾਂ ਨੇ ਹਾਲਾਤ ਕਰ ਦਿੱਤੀ ਹੈ, ਇਹਨਾਂ ਨੇ ਗੈਂਗਸਟਰ ਨੂੰ ਖੁੱਲਾ ਛੱਡਤਾ, ਤਾਂ ਤੇ ਲਾਰੈਂਸ ਬਿਸ਼ਨੋਈ ਵਰਗੇ ਗੈਂਗਸਟਰ ਦੀਆਂ ਜੇਲ੍ਹਾਂ ਵਿੱਚੋਂ ਇੰਟਰਵਿਊ ਹੋਈਆਂ, ਬਾਰ-ਬਾਰ ਹੋਈਆਂ।
ਠੀਕ ਹੈ। ਹੂੰ ਹੂੰ
DGP ਸਾਹਿਬ ਦੀ ਪ੍ਰੈਸ ਕਾਨਫਰੰਸ ਸੀਗੀ ਕਿ ਨਹੀਂ ਸਾਡੀ ਜੇਲ੍ਹ 'ਚ ਨਹੀਂ ਹੋਈ, ਹਾਈ ਕੋਰਟ ਨੇ ਫਟਕਾਰ ਲਾ ਕੇ ਕਿਹਾ ਕਿ ਤੁਹਾਡੀ ਜੇਲ੍ਹ 'ਚ ਹੋਈ, ਫਿਰ ਉਸ ਤੋਂ ਬਾਅਦ DSC suspend ਕੀਤਾ ਗਿਆ।
ਹੂੰ ਹੂੰ
ਤੁਸੀਂ ਤੇ ਪੰਜਾਬ ਨੂੰ ਰੈਂਸਮ, ਦੇਖੋ ਇਹ ਰੈਂਸਮ, you understand ਨਾ ਰੈਂਸਮ, ਤੁਸੀਂ ਪੰਜਾਬ ਨੂੰ ਰੈਂਸਮ ਤੇ ਰੱਖ ਦਿੱਤਾ, ਤੁਸੀਂ ਇਹਨਾਂ ਦੇ ਰਹਿਮੋ ਕਰਮ ਤੇ ਰੱਖ ਦਿੱਤਾ। ਜਦੋਂ ਚਾਹਣਗੇ, ਜਿੱਥੇ ਚਾਹਣਗੇ ਤੁਹਾਨੂੰ ਮਾਰਨਗੇ, ਜਦੋਂ ਚਾਹਣਗੇ, ਜਦੋਂ ਚਾਹਣਗੇ ਤੁਹਾਡੇ ਕੋਲ ਰੰਗਦਾਰੀ, ਤੁਹਾਡੇ ਕੋਲ ਐਕਸਟੋਰਸ਼ਨਸ ਕਰਨਗੇ, ਜਦੋਂ ਚਾਹਣਗੇ, ਜਿੱਥੇ ਚਾਹਣਗੇ ਤੁਹਾਡੇ ਉੱਪਰ ਹਮਲਾ ਕਰਨਗੇ ਤੇ ਤੁਸੀਂ ਕੁਝ ਨਹੀਂ ਕਰ ਪਾਓਗੇ।
ਹੂੰ ਠੀਕ ਹੈ, ਚਲੋ ਆਪਾਂ ਜਵਾਬ ਲੈਣੇ ਆ, ਥੋੜਾ ਜਿਹਾ ਅੱਗੇ ਵਧਾਵਾਂ ਮੈਂ ਚਰਚਾ ਨੂੰ, ਸਾਰਿਆਂ ਨੂੰ ਐਡ ਕਰ ਲਵਾਂ, ਸਨੀ ਜੀ ਜੁੜੇ ਹੋਏ ਨੇ।
ਅੱਜ ਵੀ ਪੰਜਾਬ ਪੁਲਿਸ ਦਾ, ਅੱਜ ਵੀ ਪੰਜਾਬ ਪੁਲਿਸ ਦਾ ਨਹੀਂ, ਲਾਸਟ ਕਮੈਂਟ ਦੇ ਰਿਹਾ ਤੁਹਾਨੂੰ ਮੈਂ।
ਜੀ ਜੀ ਬਿਲਕੁਲ।
ਅੱਜ ਵੀ punjab police ਦਾ ਅੱਜ ਜਿਹੜਾ ਮੈਂ Tina Choudhary ਨਾਲ ਐਗਰੀ ਕਰਦਾ, ਅੱਜ ਵੀ punjab police ਦਾ ਪ੍ਰਹਾਰ ਨਹੀਂ, this is the political ਪ੍ਰਚਾਰ done by the Aam Aadmi Party, ਜਿਹੜੀ ਪੰਜਾਬ ਦੇ ਉੱਪਰ ਆਪਦਾ ਬਣ ਕੇ ਖੜੀ ਹੋਈ ਹੈ। ਆਮ ਆਦਮੀ ਪਾਰਟੀ ਆਪਦਾ ਜਿੰਨਾ ਤੱਕ ਬਣੀ ਰਹੇਗੀ, ਪੰਜਾਬ ਗੈਂਗਲੈਂਡ ਬਣਿਆ ਰਹੇਗਾ। ਵੀਰੋ, ਆ ਅੱਜ ਚਿਹਰਾ ਨੰਗਾ ਹੋ ਗਿਆ ਕਿ ਆ ਸਿਰਫ ਪ੍ਰਚਾਰ ਕਰਦੇ ਨੇ, ਪ੍ਰਹਾਰ ਨਹੀਂ ਕਰਦੇ।
ਠੀਕ ਹੈ, ਚਲੋ ਠੀਕ ਹੈ। ਦੇਖੋ, ਗੱਲ ਇਹ ਹੈ ਕਿ ਤੁਸੀਂ ਆਪੋ ਆਪਣੇ ਤਰੀਕੇ ਨਾਲ ਹਰ ਕੋਈ ਗੱਲ ਰੱਖ ਰਿਹਾ ਹੈ।
ਪ੍ਰਹਾਰ ਵਾਸਤੇ ਯੋਗੀ ਵਰਗਾ ਜਿਗਰਾ ਚਾਹੀਦਾ, ਮੋਦੀ ਵਰਗਾ ਦਿਲ ਚਾਹੀਦਾ ਤਾਂ ਕਿ ਗੈਂਗਲੈਂਡ ਤੋਂ।
ਠੀਕ, ਤੁਹਾਡਾ ਪੁਆਇੰਟ ਤਾਂ ਠੀਕ ਹੈ ਕਿ ਪਹਿਲਾਂ ਅਲਾਰਮ ਦੇ ਕੇ ਥੋੜੀ ਜਾਵਾਂਗੇ ਕਿ ਜੇਕਰ ਤੁਸੀਂ ਗੈਂਗਸਟਰਾਂ ਨੂੰ ਕਾਬੂ ਕਰਨਾ ਹੈ, ਜੇ 72 ਘੰਟੇ ਅੱਜ ਹੀ ਅਨਾਉਂਸ ਕਰ ਦਿੱਤੇ ਗਏ ਤਾਂ ਇੱਕ ਤਰੀਕੇ ਨਾਲ ਉਹਨਾਂ ਨੂੰ ਦੱਸ ਦਿੱਤਾ ਗਿਆ ਕਿ ਜਾਂ ਤਾਂ 72 ਘੰਟੇ ਇੱਧਰ ਉੱਧਰ ਹੋ ਜਾਓ, ਅੰਡਰਗਰਾਉਂਡ ਹੋ ਜਾਓ, ਜਾਂ ਭੱਜ ਜਾਓ, ਦੂਜੀਆਂ ਸਟੇਟਾਂ ਦੇ ਵਿੱਚ ਚਲੇ ਜਾਓ, 72 ਘੰਟੇ ਬਾਅਦ ਆ ਜਾਓ। ਤਾਂ ਇਹ ਇੱਕ ਅਲਾਰਮ ਦੀ ਤਰ੍ਹਾਂ ਤਾਂ ਨਹੀਂ ਹੈ। ਖੈਰ, ਮੈਂ ਇੱਕ ਵਾਰ ਸਨੀ ਜੀ ਦਾ ਰੁਖ ਕਰਦਾ, ਸਾਡੇ ਨਾਲ ਅਕਾਲੀ ਦਲ ਤੋਂ ਜੁੜੇ ਹੋਏ ਨੇ, ਉਸ ਤੋਂ ਬਾਅਦ ਆਪਾਂ ਢੀਂਡਸਾ ਜੀ ਤੋਂ ਜਵਾਬ ਲਵਾਂਗੇ। ਸਨੀ ਜੀ, 72 ਘੰਟੇ ਦਾ ਆਪਰੇਸ਼ਨ ਕਾਫੀ ਹੈ? ਲੋਕਾਂ ਦੇ ਜ਼ਿਹਨ ਦੇ ਵਿੱਚ ਸਵਾਲ ਹੈ, ਜਿਹੜਾ ਗੈਂਗਲੈਂਡ ਦਾ ਜ਼ਿਕਰ ਹੋ ਰਿਹਾ, ਤੁਹਾਡੇ ਵਾਲੇ ਪਾਸੇ ਵੀ ਉਂਗਲ ਉੱਠਦੀ ਹੈ। ਸੋਈ ਸਾਹਿਬ ਨੇ ਜ਼ਿਕਰ ਕਰ ਦਿੱਤਾ ਕਾਂਗਰਸ ਦਾ, ਪਰ ਹੁਣ ਮੈਂ ਕਾਂਗਰਸ ਕੋਲ ਜਾਵਾਂਗਾ ਤਾਂ ਉਹ ਅਕਾਲੀ ਦਲ ਬੀਜੇਪੀ ਦੀ ਸਰਕਾਰ ਵਾਲੇ ਪਾਸੇ ਚਲੇ ਜਾਣਗੇ। ਗੈਂਗਸਟਰਾਂ ਦੇ ਮੁੱਦੇ ਨੂੰ ਲੈ ਕੇ ਤੁਹਾਨੂੰ ਵੀ ਬਹੁਤ ਘੇਰਿਆ ਜਾਂਦਾ ਹੈ, ਪਰ ਮੈਂ ਅੱਜ ਦੀ ਗੱਲ ਕਰ ਰਿਹਾ ਕਿ ਪੰਜਾਬ ਦੀ ਮੌਜੂਦਾ ਸਥਿਤੀ ਗੈਂਗਸਟਰਾਂ ਨੂੰ ਲੈ ਕੇ ਜੋ ਬਣੀ ਹੋਈ ਹੈ, ਉਸ ਦੇ ਵਿੱਚੋਂ ਕੱਢਣ ਦੇ ਲਈ ਐਕਸ਼ਨ ਤਾਂ ਇਸ ਤਰੀਕੇ ਦਾ ਹੀ ਚਾਹੀਦਾ ਕਿ ਪੰਜਾਬ ਲੈਵਲ ਦੇ ਉੱਤੇ ਕੁਝ ਨਾ ਕੁਝ ਹੁੰਦਾ ਹੋਇਆ ਨਜ਼ਰ ਆਵੇ।
ਦੇਖੋ ਗੌਰਵ ਜੀ, ਜਿਹੜੀ ਤੁਸੀਂ ਗੱਲ ਕੀਤੀ ਹੈ ਵੀ ਪੰਜਾਬ ਦਾ ਅੱਜ ਜੋ ਮਾਹੌਲ ਹੈ, ਜਿਵੇਂ ਪਿਛਲੇ 20 ਦਿਨਾਂ ਦੇ ਵਿੱਚ ਕਿੰਨੀਆਂ ਜਿਹੜੀਆਂ ਹੈਗੀਆਂ ਵਾਰਦਾਤਾਂ ਹੋ ਚੁੱਕੀਆਂ, ਚਾਹੇ ਕਿਲਿੰਗ ਦੀਆਂ ਹੋਣ, ਡਕੈਤੀ ਦੀਆਂ ਹੋਣ, ਓਵਰਡੋਜ਼ ਡਰੱਗਸ ਦੇ ਨਾਲ ਹੋਣ, ਗੋਲੀਆਂ ਚਲਾਉਣ ਦੀ ਹੋਵੇ। ਔਰ ਜਿੱਥੋਂ ਤੱਕ ਤੁਸੀਂ ਗੱਲ ਕੀਤੀ ਹੈ ਵੀ ਵਾਰ ਔਨ ਗੈਂਗਸਟਰ ਹੈ, ਤੇ 2022 ਦੇ ਵਿੱਚ 4 ਹਫ਼ਤਿਆਂ ਦੇ ਵਿੱਚ ਲਾਅ ਐਂਡ ਆਰਡਰ ਸਿਚੁਏਸ਼ਨ ਸੁਧਾਰਨ ਦਾ ਜਿਹੜਾ ਨਾਅਰਾ ਦੇ ਕੇ ਆਈ ਸੀ ਸਰਕਾਰ, 14 ਮਾਰਚ 2022 ਨੂੰ ਬਣੀ ਸੀ।
ਜੀ।
5 ਅਪ੍ਰੈਲ 2022 ਨੂੰ ਸੀਐਮ ਸਾਹਿਬ ਨੇ ਬਿਆਨ ਦਿੱਤਾ ਸੀ ਵੀ ਇੱਕ ਟਾਸਕ ਫੋਰਸ ਬਣਾਈ ਜਾ ਰਹੀ ਹੈ ਜਿਹੜੀ ਪੰਜਾਬ ਦੇ ਵਿੱਚੋਂ ਗੈਂਗਸਟਰ